ਦੀ ਸੇਵਾ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਆਈ ਹੈ। ਅਰਦਾਸ ਉਹ ਸੱਚ ਰੱਬ ਸੱਚੇ ਦੇ ਚਰਨਾਂ 'ਚ ਕਿ ਜਿਹੜੇ ਜਾਏ ਅਯੋਧਿਆ ਮੱਥਾ ਟੇਕ ਆਏ, ਦਰਸ਼ਨ ਕਰੇ ਆਏ, ਉਹ ਵੱਡੇ ਭਾਗਾਂ ਵਾਲੇ ਨੇ। ਤੇ ਅਰਦਾਸ ਕਿ ਜਿਹੜੇ ਹਲੇ ਚਾਹੁੰਦੇ ਨੇ, ਜਿਨ੍ਹਾਂ ਦੇ ਦਿਲਾਂ 'ਚ ਇਹ ਚਾਹਨਾ ਕਿ ਅਸੀਂ ਜਾਈਏ, ਉਹਨਾਂ ਨੂੰ ਰੱਬ ਤੌਫੀਕ ਬਖਸ਼ੇ ਔਰ ਛੇਤੀ ਉਹ ਮੰਦਰ ਦੇ ਦਰਸ਼ਨ ਕਰਕੇ ਆਉਣ। ਦੌਰ ਵੋਟਾਂ ਦਾ, ਇੱਕ ਤਰੀਕ ਨੂੰ ਵੋਟਾਂ ਨੇ। ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਅਦਨਾ ਸਿਪਾਹੀ ਹਾਂ। ਡਿਊਟੀ ਲੱਗੀ, ਪਰਿਵਾਰ ਵੱਲੋਂ ਵੀ ਪਾਰਟੀ ਵੱਲੋਂ ਵੀ ਆਉਣਾ ਫਰਜ਼ ਸੀ, ਕਿਉਂਕਿ ਸਰਦਾਰਨੀ ਪਰਮਪਾਲ ਕੌਰ ਸਿੱਧੂ, ਜਿਨ੍ਹਾਂ ਨੂੰ ਹਾਈ ਕਮਾਂਡ ਨੇ ਸੀਟ ਬਠਿੰਡਾ ਤੋਂ ਟਿਕਟ ਦੇ ਕੇ ਨਵਾਜ਼ਿਆ, ਉਹ ਪਰਿਵਾਰ ਹੈ ਮੇਰਾ ਔਰ ਮੇਰਾ ਆਉਣਾ ਫਰਜ਼ ਸੀ। ਆਇਆ ਸਮੇਂ ਸਿਰ ਅਸੀਂ ਔਰ ਬਹੁਤ ਚੰਗਾ ਲੱਗ ਰਿਹਾ ਤੁਹਾਡਾ ਪਿਆਰ ਦੇਖ ਕੇ, ਜੋ ਤੁਸੀਂ ਸਤਿਕਾਰ ਦੇ ਰਹੇ ਹੋ ਇਸ ਚੋਣ ਨਿਸ਼ਾਨ ਨੂੰ, ਕਮਲ ਦੇ ਫੁੱਲ ਨੂੰ, ਜੋ ਤੁਸੀਂ ਪਿਆਰ ਦੇ ਰਹੇ ਹੋ ਭਾਰਤੀ ਜਨਤਾ ਪਾਰਟੀ ਨੂੰ। ਇਹ ਪਿਆਰ ਭਾਰਤੀ ਜਨਤਾ ਪਾਰਟੀ ਨੂੰ ਹੀ, ਕਮਲ ਦੇ ਫੁੱਲ ਦੇ ਨਿਸ਼ਾਨ ਨੂੰ ਨਹੀਂ, ਬਲਕਿ ਇਹ ਸਿੱਧਾ ਮਾਣ ਪਿਆਰ ਸ਼੍ਰੀ ਨਰਿੰਦਰ ਮੋਦੀ ਸਾਹਿਬ ਕਰਕੇ ਹੈ। ਉਹਨਾਂ ਨੂੰ ਇਹ ਪਿਆਰ ਤੁਸੀਂ ਦੇ ਰਹੇ ਹੋ। ਜਿਉਂਦੇ ਵਸਦੇ ਰਹੋ। ਆਪਦੇ ਚੰਗੇ ਭਵਿੱਖ ਲਈ, ਸੱਚ ਲਈ ਔਰ ਚੜ੍ਹਦੀ ਕਲਾ ਲਈ, ਆਪਦੀਆਂ ਨਸਲਾਂ ਨੂੰ ਬਚਾਉਣ ਲਈ ਤੁਹਾਡੀ ਇੱਕ ਇੱਕ ਵੋਟ ਦਾ ਹੱਕਦਾਰ ਜੇ ਕੋਈ ਹੈ ਤਾਂ ਉਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਹੈ, ਸ਼੍ਰੀ ਨਰਿੰਦਰ ਭਾਈ ਮੋਦੀ ਹੈ ਔਰ ਕਮਲ ਦਾ ਫੁੱਲ ਹੈ। ਸਰਦਾਰਨੀ ਪਰਮਪਾਲ ਕੌਰ ਹੋਰਾਂ ਨੂੰ ਇੱਕ ਤਰੀਕ ਨੂੰ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਤੁਹਾਡੀ ਸਿੱਧੀ ਗੱਲ ਦਿੱਲੀ ਪਹੁੰਚੇ, ਸੌਖਿਆਂ ਪਹੁੰਚੇ। ਕਈ ਲੋਕ ਹੋਰ ਵੀ ਕਹਿੰਦੇ ਫਿਰਦੇ ਨੇ ਕਿ ਅਸੀਂ ਅਸੀਂ ਮੈਂ ਮੈਂ ਮੈਂ। ਵਿਕਾਸ ਭਾਰਤੀ ਜਨਤਾ ਪਾਰਟੀ ਨੇ ਕਰਵਾਇਆ। ਜੇ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਧੋਖਾ ਦੇ ਕੇ ਕਿਤੇ ਹੋਰ ਚਲੇ ਜਾਂਦੇ ਹੋ ਤੇ ਫਿਰ ਕੋਈ ਗੱਲ ਨਹੀਂ, ਇੱਕ ਤਰੀਕ ਨੂੰ ਪਤਾ ਲੱਗ ਜੂ ਕੀ ਭਾਅ ਵਿਕਦੀ ਹੈ। ਜਿਉਂਦੇ ਵਸਦੇ ਰਹੋ, ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਰੱਖਿਓ, ਆਪਣੇ ਆਪ 'ਚ ਵਿਸ਼ਵਾਸ ਰੱਖਿਓ, ਕਿਉਂਕਿ ਤੁਹਾਡਾ ਵਿਸ਼ਵਾਸ ਭਾਰਤ ਦਾ ਭਵਿੱਖ ਲਿਖਣ ਦਾ ਵਿਸ਼ਵਾਸ ਹੈ। ਤੁਹਾਡਾ ਵਿਸ਼ਵਾਸ ਤੁਹਾਡੀ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਲਿਖਣ ਵਾਸਤੇ ਹੈ। ਜਿਉਂਦੇ ਰਹੋ, ਬਹੁਤ ਸਾਰਾ ਸਤਿਕਾਰ ਤੁਹਾਨੂੰ।
ਬੀਜੇਪੀ ਪਾਰਟੀ
ਬਾਈ ਬੋਲਦੇ ਨਹੀਂ, ਫਿਰ ਮੈਨੂੰ ਬੋਲਣਾ ਪਊਗਾ ਵੱਡੇ ਅਸੀਂ ਤਾਂ ਫਿਰ ਬਾਅਦ।
ਤੁਸੀਂ ਦੇਖ ਸਕਦੇ ਹੋ ਬੀਜੇਪੀ ਦਾ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਬੀਜੇਪੀ
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ ਅਤੇ ਭੈਣੋ, ਦੇਖੋ, ਅੱਜ ਅਸੀਂ ਰੋਡ ਸ਼ੋਅ ਕੱਢਣ ਜਾ।